ਫਿਰੋਜ਼ਪੁਰ ਫਾਜ਼ਿਲਕਾ ਰੋਡ ਟੀ ਪੁਆਇੰਟ ਦੇ ਨਜ਼ਦੀਕ ਵਾਪਰਿਆ ਦਰਦਨਾਕ ਹਾਦਸਾ। ਕਾਰ ਤੇ ਪੰਜਾਬ ਰੋਡਵੇਜ਼ ਦੀ ਬੱਸ ਦੀ ਹੋਈ ਟੱਕਰ। ਕਾਰ ਅਤੇ ਬੱਸ ਵਿੱਚ ਬੈਠੀਆਂ ਚਾਰ ਤੋਂ ਪੰਜ ਸਵਾਰੀਆਂ ਜ਼ਖਮੀ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਕੀਤੀ ਜਾ ਰਹੀ ਹੈ ਜਾਂਚ। ਫਿਰੋਜ਼ਪੁਰ ਫਾਜ਼ਿਲਕਾ ਰੋਡ ਟੀ ਪੁਆਇੰਟ ਦੇ ਨਜ਼ਦੀਕ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਕਾਰ ਅਤੇ ਪੰਜਾਬ ਰੋਡਵੇਜ਼ ਦੀ ਬੱਸ ਦੀ ਨਾਲ ਭਿਆਨਕ ਹਾਦਸਾ ਹੋਇਆ ਹੈ, ਜਿਸ ਵਿੱਚ ਬੱਸ ਮੌਕੇ ਤੇ ਪਲਟ ਗਈ ਅਤੇ ਕਾਰ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ। ਇਸ ਹਾਦਸੇ ਦੌਰਾਨ ਦੋਨਾਂ ਵਾਹਨਾਂ ਦੇ ਸਵਾਰ ਵਿਅਕਤੀਆਂ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ ਹਨ। ਜਿੱਥੇ ਇੱਕ ਪਰਿਵਾਰ ਫਿਰੋਜ਼ਪੁਰ ਵਿਖੇ ਵਿਆਹ ਸਮਾਗਮ ਤੇ ਆਇਆ ਹੋਇਆ ਸੀ, ਜਦ ਉਹ ਘਰ ਆਪਣੇ ਵਾਪਸ ਪਰਤ ਰਹੇ ਸਨ ਤਾਂ ਮਮਦੋਟ ਟੀ ਪੁਆਇੰਟ ਦੇ ਨਜ਼ਦੀਕ ਪੁੱਜੇ ਤਾਂ ਜਦ ਉਹ ਮਮਦੋਟ ਦੀ ਤਰਫ ਮੁੜਨ ਲੱਗੇ ਤਾਂ ਪਿੱਛੋਂ ਫਿਰੋਜ਼ਪੁਰ ਤਰਫੋਂ ਆ ਰਹੀ ਪੰਜਾਬ ਰੋਡਵੇਜ਼ ਦੀ ਬੱਸ ਕਾਰ ਦੇ ਪਿੱਛੋਂ ਦੀ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਕਾਰ ਨੁਕਸਾਨੀ ਗਈ ਅਤੇ ਬੱਸ ਪਲਟ ਗਈ, ਖੱਡਿਆਂ ਵਿੱਚ ਜਾ ਡਿੱਗੀ। ਉੱਥੇ ਹੀ ਕਾਰ ਸਵਾਰ ਕੁਝ ਲੋਕ ਜ਼ਖਮੀ ਦੱਸੇ ਜਾ ਰਹੇ ਹਨ, ਜਿਨ੍ਹਾਂ ਨੂੰ ਇਲਾਜ ਲਈ 108 ਐਂਬੂਲੈਂਸ ਰਾਹੀਂ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਥਾਣਾ ਮਮਦੋਟ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਕਾਰਵਾਈ ਕੀਤੀ ਜਾ ਰਹੀ ਹੈ।
ਆਇਓ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਕਿੱਥੋਂ ਆ ਰਹੀ ਗੱਡੀ ਤੇ ਕਿੱਥੇ ਹਾਦਸਾ?
ਇਹ ਗੱਡੀ ਆ ਰਹੀ ਸੀ ਵੀਰ ਜੀ ਫਿਰੋਜ਼ਪੁਰ ਤੋਂ, ਵਿਆਹ ਤੋਂ ਆ ਰਹੇ ਸੀ ਔਰ ਇੱਥੇ ਆਣ ਕੇ ਕੱਟਣਾ ਸੀ, ਮਮਦੋਟ ਨੂੰ ਮੁੜਨਾ ਸੀ ਇਹਨਾਂ, ਤੇ ਉਹ ਗੱਡੀ ਉਹਨੇ ਸਲੋ ਕੀਤੀ ਡਰਾਈਵਰ ਨੇ।
ਇਹਨਾਂ ਨੇ ਕਿੱਥੇ ਸੀਗਾ?
ਹੈਂ?
ਜਾਣਾ ਕਿੱਥੇ?
ਮਮਦੋਟ ਜਾਣਾ ਹੈ।
ਮਮਦੋਟ ਜਾਣਾ।
ਹਾਂ।
ਕਿੱਧਰੋਂ ਆ ਰਹੇ ਸੀ?
ਸ਼ਹਿਰ ਵੱਲੋਂ, ਸ਼ਹਿਰ ਵੱਲੋਂ, ਫਿਰੋਜ਼ਪੁਰ ਸ਼ਹਿਰ ਵੱਲੋਂ।
ਵਿਆਹ ਤੋਂ ਆ ਰਹੇ?
ਆ ਵਿਆਹ ਤੋਂ ਆ ਰਹੇ।
ਵਿਆਹ ਤੋਂ ਆ ਰਹੇ।
ਔਰ ਇਹਨੇ ਮਗਰੋਂ ਆਣ ਕੇ ਬੱਸ ਨੇ ਮਗਰੋਂ ਫਿਰ ਇਹਨੇ ਓਵਰ, ਉਹ ਸਪੀਡ ਓਵਰ ਸੀ ਤਾਂ ਹੀ ਇਹ ਵੱਜੀ, ਉਵੇਂ ਤਾਂ ਵੱਜ ਨਹੀਂ ਸਕਦੀ।
ਨਹੀਂ ਲੱਗੀ, ਕੀ ਕਾਰਨ ਹੋ ਗਿਆ?
ਨਹੀਂ, ਹੁਣ ਬੱਸ ਵਾਲੇ ਨੂੰ ਉਹ ਤਾਂ ਤੁਸੀਂ ਪੁੱਛ ਸਕਦੇ ਨਾ ਵੀ ਓਵਰ ਸਪੀਡ ਸੀ ਤਾਂ ਹੀ ਮਗਰੋਂ ਮਾਰੀ। ਜਦੋਂ ਇੰਡੀਕੇਟਰ ਛੱਡਿਆ ਸੀ, ਗੱਡੀ ਇਹ ਸਾਡੀ ਸਲੋ ਸੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ। ਸੋ ਉਹਨੇ ਓਵਰ ਸਪੀਡ ਸੀ, ਉਹ ਨਹੀਂ ਰੁਕੀ, ਕੰਟਰੋਲ ਹੋਈ ਉਹਦੇ ਤੋਂ।
ਠੀਕ।
ਹਾਂਜੀ।
ਹੁਣ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਤਕਰੀਬਨ ਸੱਟਾਂ ਲੱਗੀਆਂ ਨੇ।
ਕਿੰਨਾ ਕੁ ਲੱਗੀ?
ਸਾਡੇ ਪਰਿਵਾਰ ਦੇ। ਹਾਂ, ਦੋ ਤਿੰਨ ਜੀਆਂ।
ਕਿੰਨੇ ਜਣੇ ਸਵਾਰ ਸੀ ਗੱਡੀ 'ਚ?
ਇਹਦੇ ਚ ਹੈਗੇ ਸੀ, ਇੱਕ ਬੱਚੀ ਸੀ ਔਰ ਦੋ ਫੈਮਿਲੀ ਸੀ ਔਰ ਇੱਕ ਮੁੰਡਾ ਸੀ ਸਾਡਾ। ਹਾਂ, ਚਾਰ ਪੰਜ ਜਣੇ ਟੋਟਲ।
ਜ਼ਖਮੀ ਹੋ ਗਏ?
ਹਾਂ, ਜ਼ਖਮੀ ਲਾ ਲਓ, ਨਾਰਮਲ ਸੱਟਾਂ ਨੇ, ਅੰਦਰੋਂ ਨਹੀਂ ਸੱਟਾਂ ਜ਼ਿਆਦਾ।
ਗੱਡੀ ਦਾ ਕਾਫੀ ਨੁਕਸਾਨ ਹੋ ਗਿਆ?
ਗੱਡੀ ਤਾਂ ਡੈਮੇਜ ਹੋ ਗਈ ਸਾਰੀ। ਹਾਂਜੀ।
ਮੰਗ ਕੋਈ ਕਾਰਵਾਈ ਕੀਤੀ?
ਹਾਂ, ਨਹੀਂ, ਕੋਈ ਨਹੀਂ, ਜੋ ਰੱਬ ਕਰੇਗਾ ਠੀਕ ਕਰੇਗਾ। ਧੰਨਵਾਦ ਤੁਹਾਡਾ ਜੀ।
ਸਰ, ਤੁਸੀਂ ਪਹੁੰਚੇ, ਕਿੱਥੇ ਹਾਦਸਾ ਹੋਇਆ ਤੇ ਕਿਸ ਤਰ੍ਹਾਂ ਹੋਇਆ?
ਇਹ ਹਾਦਸਾ ਟੀ ਪੁਆਇੰਟ ਤੇ ਹੋਇਆ ਜੀ। ਇੱਕ ਵੈਨਿਊ ਗੱਡੀ ਫਿਰੋਜ਼ਪੁਰੋਂ ਆ ਰਹੀ ਸੀ, ਵਿਆਹ ਤੋਂ ਆ ਰਹੇ ਸੀਗੇ, ਮੁਲਾਜ਼ਮ ਮੁੰਡਾ ਸੀਗਾ ਤੇ ਪਿੱਛੋਂ ਰੋਡਵੇਜ਼ ਦੀ ਬੱਸ ਆ ਰਹੀ ਸੀਗੀ। ਇਹਨਾਂ ਨੇ ਮਮਦੋਟ ਸਾਈਡ ਨੂੰ ਮੁੜਨਾ ਸੀਗਾ ਤੇ ਇਹ ਜਿਹੜੇ ਨਿਊ ਵਾਲੇ ਨੇ, ਗੱਡੀ ਵਾਲੇ ਨੇ ਬ੍ਰੇਕ ਮਾਰੀ ਹੈ ਤੇ ਪਿੱਛੋਂ ਬੱਸ ਆ ਕੇ ਲੱਗ ਗਈ ਹੈ। ਤੇ ਜਿਹੜੀ ਬੱਸ ਪਲਟ ਗਈ ਹੈ, ਸਵਾਰੀਆਂ ਵਾਹਵਾ ਇੰਜਰਡ ਦੇ ਵਿੱਚ ਬੱਸ ਵਾਲੀਆਂ, ਤੇ ਗੱਡੀ ਵਾਲੇ ਤਾਂ ਚਲੋ ਠੀਕ ਠਾਕ ਨੇ ਸਾਰੇ।
ਕਾਫੀ ਜ਼ਬਰਦਸਤ ਟੱਕਰ ਹੋਈ ਜਿਹੜੀ।
ਹਾਂਜੀ, ਬਹੁਤ ਜ਼ਿਆਦਾ ਟੱਕਰ ਹੋਈ ਹੈ ਜੀ।
ਗੱਡੀ ਡੈਮੇਜ ਹੋ ਗਈ?
ਹਾਂਜੀ, ਹਾਂਜੀ।
ਠੀਕ, ਹੁਣ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਵੇਖਦੇ ਆ ਜੀ, ਹੁਣ ਬੱਚਾ ਤੇ ਬਿਆਨ ਬੂਨ ਲਿਖਦੇ ਆ, ਡਰਾਈਵਰ ਜਿਹੜਾ ਦਾਖਲ ਹੈ ਮਮਦੋਟ ਸਿਵਲ ਹਸਪੀਟਲ, ਉਹਦੇ ਬਿਆਨ ਲਵਾਂਗੇ, ਦੇਖੋ ਜਾ ਕੇ ਜੇ ਹਾਲਾਤ ਵੇਖਦੇ ਆ ਕੀ ਕਹਿੰਦੇ ਆ।
ਜ਼ਖਮੀ ਵੀ ਹੋਏ ਨੇ?
ਹਾਂ, ਜ਼ਖਮੀ ਹੋਇਆ ਜੀ, ਲੱਤ ਟੁੱਟ ਗਈ ਡਰਾਈਵਰ ਦੀ।
ਠੀਕ।
ਹਾਂਜੀ, ਹਾਂਜੀ।